ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੁਹਾਨੂੰ ਹੀਫਰਾਂ ਦਿਖਾਵਾਂਗੇ, ਇੱਕ ਜਰਸੀ ਤੇ ਇੱਕ hf ਦੀ, ਦੋਨੇ ਸੇਲ ਆ। ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਆ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਣਾਨਵੇਂ।
ਠੀਕ ਹੈ, ਅੱਜ ਆਪਾਂ ਲਿਆਂਦੇ ਆ ਦੋ ਬੱਚੇ ਹਨਾ?
ਹਾਂਜੀ, ਜਰਸੀ ਇੱਕ, ਇੱਕ hf ਦਾ।
ਪਹਿਲਾਂ ਜਿਹੜਾ ਜਰਸੀ ਦਾ ਬੱਚਾ ਦੇਖਿਆ ਨੇ, ਕਿੰਨੀ ਕੁ ਉਮਰ ਹੈ ਇਹਦੀ?
ਇਹ ਸਾਢੇ ਚਾਰ ਤੋਂ ਪੰਜ ਮਹੀਨੇ ਦਾ ਹੋ ਗਿਆ ਵੀਰੇ ਬੱਚਾ।
ਸਾਢੇ ਚਾਰ ਤੋਂ ਪੰਜ ਮਹੀਨੇ ਦਾ।
ਹਾਂਜੀ।
ਥਣ ਤੁਹਾਨੂੰ ਸਹੀ ਹੈ?
ਥਣ ਇੱਕ ਨੰਬਰ ਚਾਰ ਹੀ ਆ ਵੀਰੇ।
ਇਹਦਾ ਬਾਇਓ ਡਾਟਾ ਪਤਾ ਕੁਛ?
ਬਾਇਓਡਾਟਾ ਪ੍ਰੀਤ ਦੇ ਸੀਮਨ ਦੀ ਆ ਵੀਰੇ।
ਠੀਕ ਹੈ, ਤੇ ਰਿਕਾਰਡ ਵਗੈਰਾ ਚੰਗੇ ਦੀ ਹੈ?
ਹਾਂ। ਹਾਂ, ਮਾਂ ਦਾ ਰਿਕਾਰਡ ਚੰਗਾ ਗਾ, ਚੌਵੀ ਪੱਚੀ ਕਿਲੋ ਦੁੱਧ ਹੈਗਾ ਸੀ ਮਾਂ।
ਮੰਨ ਲਾ ਜਿਹੜਾ ਸਾਂਭ ਲੂ ਉਹਨੂੰ ਦੋ ਪੈਸੇ ਦਊਗੀ।
ਹਾਂ, ਦੇਣ ਵਾਲੀ ਚੀਜ਼ ਆ ਬਾਈ, ਜੇ ਇਹਨਾਂ ਨੂੰ ਦਿੱਤੇ ਫਿਰ ਕਿਹੜੀ ਦੇਊਗੀ? ਬਰੀਡ ਦੇਖੋ ਕਿੰਨੀ ਆ।
ਸੋ ਮੂੰਹ ਮੱਥਾ ਦੇਖੋ, ਕੰਨ ਨਿੱਕਾ ਨਿੱਕਾ, ਤੇ ਬਾਕੀ ਝੋਲੀ ਵਗੈਰਾ ਦਿਖਾ ਦਿਆ ਭਾਈ। ਥਣ ਚਾਰ ਆ, ਕੋਈ ਫੋਟ ਸਾਂਗ ਨਹੀਂ ਹਨਾ?
ਨਾ ਨਾ, ਕੋਈ ਫੋਟੋ ਨਹੀਂ, ਦੇਖ ਕੇ ਲੈ।
ਤੇ ਇਹਦਾ ਫਿਰ ਭਾਅ ਕੀ ਆ?
ਇਹ ਦੇ ਦਾਂਗੇ ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ। ਤੋਰੀ ਮਾੜਾ ਜਿਹਨੂੰ।
ਹਾਂਜੀ, ਤੋਰ ਦੇ, ਛੱਡ ਦੇ, ਤੋਰ ਕੇ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰਾ ਨਿੱਕਾ ਸੋਹਣਾ ਬੱਚਾ, ਬਾਰਾਂ ਹਜ਼ਾਰ ਰੁਪਏ ਦੀ ਕੀਮਤ ਆ।
ਘੋੜੀ ਵਰਗੀ ਆ।
ਪ੍ਰੀਤ ਦੇ ਸੀਮਨ ਦੀ ਵੀਰ ਦੱਸਦਾ ਪਿਆ ਕਿ ਇਹ ਆਪ ਆ ਗਈ, ਤੇ ਸਾਢੇ ਚਾਰ ਤੋਂ ਲੈ ਕੇ ਪੰਜ ਮਹੀਨੇ ਦੇ ਵਿੱਚ ਵਿੱਚ ਇਹਦੀ ਉਮਰ ਆ। ਸੋ ਦੇਖੋ ਲਗਭਗ ਸੱਤ ਅੱਠ ਮਹੀਨੇ ਸਮਾਈ ਖਾ ਕੇ ਬਣ ਜਾਣੇ ਨੇ ਹਨਾ।
ਹਾਂ, ਫੇਰ ਬਣ ਜੂ ਬਾਈ। ਹਾਂ,
ਤੇ ਇੱਕ ਨਾਲ ਜਿਹੜਾ hf ਦਾ ਬੱਚਾ ਦੇਖੀ ਜਾਂਦੇ ਆ,
ਉਹ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਆ ਬਾਈ।
ਡੈਨਮਾਰਕ ਚਾਲੀ ਇੱਕ ਸੌ ਵੀਹ ਦੀ।
ਹਾਂਜੀ,
ਤੇ ਕਿੰਨੀ ਗੇਜ ਹੈ ਇਹਦੀ?
ਇਹ ਹੈਗੀ ਹੈ ਕਿ ਛੇ ਤੋਂ ਸੱਤ ਮਹੀਨਿਆਂ ਦੀ।
ਠੀਕ ਆ, ਥਣ ਚਾਰ ਹੀ ਇਹਦੇ ਹਨਾ।
ਹਾਂ, ਬਾਹਲੇ ਵਧੀਆ ਥਣ ਆ ਬਾਈ, ਬਰੀਡ ਬਹੁਤ ਆ ਬਾਕੀ ਬੱਚੀ।
ਇਹ ਇਹਦਾ ਭਾਵ ਯਾਰ ਕੀ ਹੋਊ?
ਇਹ ਦੇ ਦਿਆਂਗੇ ਬਾਈ ਆਪਾਂ ਵੀਹ ਹਜ਼ਾਰ ਦੀ, ਮੁੱਲ ਪੱਚੀ ਕਰਦਾ, ਬਸ ਵੀਹ ਦੀ ਦੇਵਾਂਗੇ ਬਾਈ, ਘੱਟ ਨਹੀਂ ਹੋਊਗੀ ਨਾ।
ਨਰਮ ਹੋ ਜੂ ਵਿੱਚੋਂ, ਵੀਹ ਤੋਂ ਘੱਟ ਦੇਣੀ ਨਹੀਂ। ਤੇ ਇਹ ਇਹ ਜੋ ਗੁੰਜਾਇਸ਼ ਹੋ ਜੂ,
ਇਹ ਤੋਂ ਬਸ ਪੰਜ ਚਾਰ ਸੌ ਛੱਡ ਦਿਆਂਗੇ। ਹੁਣ ਬੱਚਿਆਂ ਦਾ ਤਾਂ ਬਾਈ ਥੋੜਾ ਭਾਅ ਹੁੰਦਾ, ਇਹਦੇ 'ਚ ਕੋਈ ਬਾਹਲਾ ਫਰਕ ਤਾਂ ਪੈਂਦਾ ਨਹੀਂ।
ਠੀਕ ਹੈ। ਇਹ ਤੱਕ ਤੁਰੇ ਫਿਰਦੇ ਆਪਾਂ ਕਿਤੇ ਮਿਲ ਜੇ ਲੈ ਲੈਂਦੇ।
ਹਾਂ, ਜਦੋਂ ਮਿਲ ਜਾਂਦੇ ਚੱਲ ਵਧੀਆ ਸੀਮਨ ਦੀ ਮਿਲ ਜਾਂਦੀ ਆਪਾਂ ਤਾਂ ਲੈ ਲੈਂਦੇ ਆ, ਆਪ ਤਾਂ ਆਪਾਂ ਲੈ।
ਚੱਲ ਇਹ ਵੀ ਚੰਗੀ ਗੱਲ ਆ, ਜੇ ਆਪਾਂ ਵੇਚੀਏ ਮੂਹਰੇ ਤਿਆਰ ਹੁੰਦੀ ਆ ਹਨਾ।
ਹਾਂ ਹਾਂ, ਮੂਹਰੇ ਤਿਆਰ ਹੁੰਦੀਆਂ ਫੇਰ ਲੈ ਲਈ ਜਾਂਦੀ ਆ।
ਹੁਣ ਗਾਂ ਤਿਆਰ ਹੋਈ ਫੇਰ ਹੀ ਮਿਲ ਜੇ, ਤਿਆਰ ਨਾ ਹੋਣਗੇ ਤਾਂ ਆਉਣਗੇ ਕਿੱਥੋਂ ਇਹ?
ਸਹੀ ਗੱਲ ਆ ਵੀਰੇ।
ਸੋ ਵੀਰੋ ਦੂਜੇ ਨੰਬਰ ਤੇ ਦੇਖੋ hf ਦੀ ਬੱਚੀ, ਪੂਰੀ ਸਮੀ ਸਮਾਈ ਆ। ਬਾਕੀ ਇੱਕ ਮੇਨ ਚੀਜ਼ ਹੋਰ ਦੇਖੇ, ਕੋਈ ਇਹਦਾ ਢਿੱਡ ਵਗੈਰਾ ਨਹੀਂ ਛੱਡਿਆ ਵਾ, ਤੇ ਪੂਰੀ ਚੰਗੀ ਡਾਈਟ ਨਾਲ ਸਾਂਭੀ ਹੋਵੇ ਕਿਸੇ ਵੀਰ ਦੀ।
ਬੱਚੀਆਂ ਦੋਨੇ ਫਾਰਮ ਦੀਆਂ ਨੇ ਬਾਈ।
ਠੀਕ ਹੈ, ਸੋ ਚਾਰ
ਇਹਦੀ ਮਾਂ ਦਾ ਚੌਂਤੀ ਪੈਂਤੀ ਕਿਲੋ ਦਾ ਮਿਲਕ ਰਿਕਾਰਡ ਆ ਵੀਰੇ।
ਅੱਛਾ ਇਹਦੀ ਦਾ ਹਨਾ, ਇਹਦਾ ਕੀਮਤ ਆ ਵੀਹ ਹਜ਼ਾਰ ਹਨਾ।
ਹਾਂ ਹਾਂ, ਇਹ ਵੀਹ ਦੀ ਦੇ ਦਾਂਗੇ।
ਸੋ ਦੇਖੋ ਜਮਾ ਕਿਆ ਬਾਤਾਂ, ਤੇ ਬਾਕੀ ਮੰਨ ਕੇ ਚੱਲੋ।
ਇਹਦਾ ਘਰੇ ਫਿਰ ਜੂਗੀ ਸੋਹਣੀ ਲੱਗੂ ਬਾਈ, ਘਰ ਦਾ ਸ਼ਿੰਗਾਰ ਹੀ ਬਣ ਜੂ।
ਠੀਕ ਹੈ, ਸੋ ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਣਾਨਵੇਂ ਵੀਰ ਦਾ ਨੰਬਰ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।